ਸਾਰਿਆਂ ਨੂੰ ਸਤਿ ਸ੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ।
ਤੁਸੀਂ ਜੁੜ ਚੁੱਕੇ ਹੋ ਆਪਣੇ YouTube channel Sidhu Global Farming ਨਾਲ।
ਅਤੇ ਮੇਰੀ
ਕੋਸ਼ਿਸ਼ ਇਹੀ ਰਹੇਗੀ ਇਸ ਚੈਨਲ ਤੇ ਕਿ ਮੈਂ ਜੋ ਵੀ ਸਾਡੇ ਕਿਸਾਨ ਭਰਾ ਇਹ ਰਵਾਇਤੀ ਫਸਲਾਂ ਕਰਦੇ ਨੇ, ਆਪਾਂ ਉਹਨਾਂ ਨਾਲ ਗੱਲਬਾਤ ਕਰਕੇ ਤੁਹਾਡੇ ਅੱਗੇ ਪੇਸ਼ ਕਰਿਆ ਕਰਾਂਗੇ ਤੁਹਾਡੀ ਜਾਣਕਾਰੀ ਵਾਸਤੇ। ਤੇ ਅੱਜ ਮੈਂ ਆਇਆ ਪਿੰਡ ਬੱਬਨਪੁਰ ਵਿਖੇ।
ਮੇਰਾ ਨਾਮ ਲਾਭ ਸਿੰਘ, ਪਿੰਡ ਬੱਬਨਪੁਰ।
ਠੀਕ ਹੈ ਜੀ, ਤੁਸੀਂ ਕਿਵੇਂ ਸੋਚਦੇ ਹੋ ਵੀ ਰਵਾਇਤੀ ਫਸਲਾਂ ਤੋਂ ਹਟ ਕੇ ਆਪਾਂ ਕਿੱਧਰ ਫਸਲਾਂ ਕਿਹੜੀਆਂ ਬੀਜਿਆ ਕਰੀਏ ਹੋਰ?
ਬਾਕੀ ਇਹ ਫਸਲਾਂ ਜਿਵੇਂ ਮੱਕੀ ਬੀਜਦੇ ਆ, ਇਹਦਾ ਖਰਚਾ ਵੀ ਘੱਟ ਪੈਂਦਾ ਜੀਰੀ ਨਾਲੋਂ, ਪਾਣੀ ਦੀ ਵੀ ਬਚਤ ਹੁੰਦੀ ਆ।
ਹਾਂ।
ਇਹਦੇ ਕਰਕੇ ਜੀਰੀ ਨੂੰ ਛੱਡ ਕੇ ਮੱਕੀ ਦਾ ਵੀ ਫਾਇਦਾ।
ਜੀ, ਜੀ, ਜੀ। ਠੀਕ ਹੈ ਜੀ। ਤੇ ਤੁਸੀਂ ਇਹ ਜੋ ਮੱਕੀ ਆ ਬੀਜੀ ਹੈਗੀ, ਇਹ ਤੁਹਾਡੀ ਕਿੰਨਾ ਰਕਬਾ ਜੀ ਇਹ?
ਇਹ 1 ਏਕੜ ਆ, 5 ਕੁ ਵਿੱਘੇ।
ਅੱਛਾ ਜੀ, 1 ਏਕੜ 5 ਵਿੱਘੇ ਹੈ। ਇਹ ਤੁਸੀਂ ਐਤਕੀ ਪਹਿਲੀ ਵਾਰ ਬੀਜੀ ਹੈਗੀ ਇਹ?
ਪਹਿਲੀ ਵਾਰ ਬੀਜੀ ਆ।
ਤੁਹਾਨੂੰ ਕਿਹਨੇ ਫਿਰ ਪ੍ਰੇਰਿਤ ਕਰਿਆ ਵੀ ਬੀਜੋ?
ਆਪਣੇ ਖੇਤੀਬਾੜੀ ਦਫ਼ਤਰ ਵਾਲਿਆਂ ਨੇ।
ਅੱਛਾ ਜੀ।
ਉਹਨਾਂ ਦੇ ਕਹਿਣ ਤੇ ਬੀਜੀ ਆ।
ਜੀ, ਜੀ। ਯਾਨੀ ਤੁਹਾਡੇ ਉਹਨੇ ਵੇਟ ਕੀਤਾ ਹੋਊ ਇੱਥੇ ਖੇਤ ਆ ਕੇ, ਤੁਹਾਨੂੰ ਦੱਸਿਆ ਹੋਊ ਵੀ ਇੱਥੇ ਇਹ ਲਾ ਲਓ, ਹਨਾ?
ਉਹ ਇੱਥੇ ਕੋਲੇ ਖੜ ਕੇ ਬਿਜਾ ਕੇ ਗਏ ਨੇ।
ਬਿਜਾ ਕੇ ਗਏ ਨੇ, ਠੀਕ ਹੈ, ਠੀਕ ਹੈ ਜੀ। ਇਹ ਪੱਕਣ ਤੱਕ ਜੀ ਕਿੰਨਾ ਟਾਈਮ ਲਾ ਲੈਂਦੀ ਹੈ ਇਹ?
ਇਹ ਤਕਰੀਬਨ 4 ਮਹੀਨੇ ਲੈ ਜੂ ਪੂਰੀ ਪੱਕੂ।
ਪੱਕਣ ਤੱਕ। ਹਾਂ। ਠੀਕ ਹੈ ਜੀ। ਤੇ ਇਹਦੇ ਵਿੱਚ ਦੱਸੋ ਜੀ, ਰੇਹ ਖਾਦ ਕਿੰਨੀ ਕੁ ਪਾਈ ਹੈ ਤੇ ਹੋਰ ਸਪਰੇਹਾਂ ਕਿੰਨੀਆਂ ਕੀਤੀਆਂ ਨੇ?
ਇਹਦੇ ਵਿੱਚ ਦੋ ਬੈਗ DAP ਦੇ ਪਾਏ ਨੇ ਆਪਾਂ ਨੇ।
ਜੀ।
ਤਿੰਨ ਥੈਲੇ ਯੂਰੀਆ।
ਜੀ।
ਬਾਕੀ ਤਿੰਨ ਸਪਰੇਹਾਂ ਹੋ ਗਈਆਂ।
ਜੀ, ਜੀ, ਜੀ। ਠੀਕ ਹੈ ਜੀ। ਤੇ ਜੇ ਆਪਾਂ ਦੇਖੀਏ ਵੀ ਇਹਦਾ ਝਾੜ, ਅੰਦਾਜ਼ਾ ਝਾੜ ਕਿੰਨਾ ਹੁੰਦਾ ਜੀ ਇਹਦਾ ਏਕੜ ਦਾ?
ਝਾੜ ਇਹ 20-22 ਕੁਇੰਟਲ ਅੰਦਾਜ਼ਾ ਜਿਹਾ ਸਾਨੂੰ ਲੱਗਦਾ ਵੀ ਹੋਊਗਾ।
ਅੱਛਾ ਜੀ, ਐਸਟੀਮੇਟ ਆ ਵੀ 20-22 ਕੁਇੰਟਲ ਇੱਕ ਏਕੜ ਦੇ ਇਹਦੇ।
ਹਾਂ, ਪਹਿਲੀ ਵਾਰੀ ਬੀਜੀ ਆ।
ਹੋ ਜਾਣਗੇ, ਹਾਂ, ਹਾਂ, ਹਾਂ। ਬਾਕੀ ਤੁਸੀਂ ਕਹਿੰਦੇ ਜਿਹੜੇ ਹੋਰ ਆਪਾਂ ਬੀਜਦੇ ਹੁੰਦੇ ਆ, ਉਹ ਕਿਹੜੀ ਆ ਜਿਹਦਾ ਝਾੜ ਵੱਧ ਹੁੰਦਾ ਗਾ, ਉਹ ਕਿਹੜੀ ਆ?
ਜਿਹੜੇ ਆਪਾਂ ਆਲੂ ਪੱਟ ਕੇ ਬੀਜਦੇ ਆ, ਉਹਦਾ ਝਾੜ ਵੱਧ ਹੋ ਜਾਂਦਾ।
ਜੀ। ਅੱਛਾ ਜੀ।
ਉਹ ਤਾਂ 30-35 ਕੁਇੰਟਲ, 35 ਹੋ ਹੀ ਜਾਂਦੇ ਨੇ, 35 ਕੁਇੰਟਲ ਏਕੜ ਚੋਂ।
ਜੀ। ਉਹ ਤਾਂ ਫਿਰ ਬੀਜ ਦੇ ਵਰਗਾ ਹੀ ਹੁੰਦਾ ਕਿ ਇਹਦਾ ਕੀ ਫਰਕ?
ਉਹਦਾ ਬੀਜ ਦਾ ਫਰਕ ਆ।
ਅੱਛਾ, ਬੀਜ ਦਾ ਫਰਕ ਹੈ ਜੀ।
ਇਹ ਗਰਮੀ ਵਾਲਾ ਬੀਜ।
ਇਹ ਗਰਮੀ ਵਾਲਾ ਹੈ।
ਹੁੰਦਾ, ਇਹ ਬਰੀਕ ਹੁੰਦਾ ਥੋੜਾ।
ਠੀਕ ਹੈ ਜੀ, ਠੀਕ ਹੈ।
ਉਹ ਮੋਟੀ ਹੁੰਦੀ ਆ।
ਉਹ ਮੋਟਾ ਹੁੰਦਾ, ਠੀਕ ਹੈ ਸਰ, ਠੀਕ ਹੈ ਜੀ। ਤੇ ਤੁਹਾਡੇ ਪਿੰਡ 'ਚ ਹੋਰ ਵੀ ਮੱਕੀ ਬੀਜੀ ਕਿਸੇ ਕਿਸਾਨ ਨੇ ਬੀਜੀ ਹੋਈ ਹੈ?
ਨਾ, ਇਹ ਪਹਿਲੀ ਵਾਰ ਆਪਾਂ ਨੇ ਬੀਜੀ ਆ ਸਿਰਫ, ਹੋਰ ਨਹੀਂ।
ਅੱਛਾ ਜੀ, ਹੋਰ ਕੋਈ ਨਾ ਬੀਜੀ ਹੈਗੀ ਨਾ। ਹਾਂ। ਠੀਕ ਹੈ ਜੀ, ਠੀਕ ਹੈ। ਤੇ ਫਿਰ ਤੁਹਾਨੂੰ ਮਹਿਕਮੇ ਨੇ ਬਿਜਾਈ ਹੈ, ਮਹਿਕਮੇ ਨੇ ਤੁਹਾਨੂੰ ਮੋਟੀਵੇਟ ਕੀਤਾ ਬਿਜਾਉਣ ਵਾਸਤੇ, ਬੀਜਣ ਵਾਸਤੇ, ਤੇ ਫਿਰ ਇਹਨੂੰ ਖਰੀਦ ਵੀ ਕਰੂ ਮਹਿਕਮਾ?
ਇਹ ਖਰੀਦ ਨਹੀਂ ਕਰਦਾ, ਖਰੀਦ ਆਪਾਂ ਜਿੱਥੇ ਮਰਜ਼ੀ ਵੇਚਾਂਗੇ ਇਹਨੂੰ।
ਅੱਛਾ, ਅੱਛਾ, ਠੀਕ ਹੈ, ਠੀਕ ਹੈ।
ਸਬਸਿਡੀ ਦੇਣਗੇ, 7000 ਰੁਪਈਆ ਕਹਿੰਦੇ ਨੇ।
ਏਕੜ ਦਾ?
ਏਕੜ ਦਾ।
ਜੀ, ਜੀ, ਜੀ। ਠੀਕ ਹੈ, ਠੀਕ ਹੈ।
ਤੇ ਹੋਰ ਤੁਸੀਂ ਕੀ ਸਲਾਹ ਦਿਓਗੇ ਕਿਸਾਨਾਂ ਨੂੰ ਵੀ ਇਹ ਰਵਾਇਤੀ ਫਸਲਾਂ ਛੱਡ ਕੇ ਆਪਾਂ ਇੱਧਰ ਆਓ, ਗੰਨਾ ਵਗੈਰਾ ਹਨਾ, ਸਬਜ਼ੀਆਂ ਵਗੈਰਾ?
ਸਲਾਹ ਇਹੀ ਦਿੰਦੇ ਆ, ਸਬਜ਼ੀ ਤਾਂ ਆਪਾਂ ਨੇ ਬੀਜੀ ਨਹੀਂ ਕਦੇ। ਜੀ। ਜੀਰੀ ਨੂੰ ਛੱਡ ਕੇ ਗੰਨੇ ਦਾ ਵੀ ਇੱਥੇ ਮਿੱਲ ਨੇੜੇ ਹੈ ਨਹੀਂ, ਕੋਈ ਫਾਇਦਾ ਨਹੀਂ ਬੀਜਣ ਦਾ। ਬਾਕੀ ਜੀਰੀ ਛੱਡ ਕੇ ਮੱਕੀ ਬੀਜੋ। ਜੀ। ਇਹਦੇ ਖਰਚੇ ਘੱਟ ਪੈਣਗੇ।
ਠੀਕ, ਖਰਚਾ ਘੱਟ ਪੈਂਦਾ ਇਹਦੇ, ਹਨਾ? ਹਾਂ। ਨਾਲ ਪਾਣੀ ਦੀ ਬਚਤ, ਨਾਲ ਖਾਦ ਦੀ ਬਚਤ ਹੈ ਨਾ।
ਪਾਣੀ ਦੀ ਬਚਤ ਹੁੰਦੀ ਹੈ।
ਹਾਂ। ਤੇ ਬਾਕੀ ਤੁਸੀਂ ਹੋਰ ਨਹੀਂ ਬੀਜਦੇ ਕੋਈ ਸਬਜ਼ੀ ਵਗੈਰਾ ਜਾਂ ਹੋਰ ਕੋਈ ਮੂੰਗੀ ਵਗੈਰਾ ਹੋਰ ਨਹੀਂ ਲਾਉਂਦੇ?
ਸਬਜ਼ੀ ਆਲੂ ਤੋਂ ਬਿਨਾਂ ਹੋਰ ਨਹੀਂ ਬੀਜਿਆ ਕੁਛ।
ਅੱਛਾ, ਆਲੂ ਕਰਦੇ ਹੋ, ਆਲੂ ਬੀਜਦੇ ਹੋ, ਹਨਾ? ਹਾਂ। ਆਲੂਆਂ ਦਾ ਜੇ ਪੁੱਛੀਏ ਆਪਾਂ, ਆਲੂਆਂ ਦੇ ਏਕੜ 'ਚ ਕਿੰਨਾ ਝਾੜ ਹੋ ਜਾਂਦਾ ਆਲੂਆਂ ਦਾ ਜੀ? 1 ਏਕੜ ਦਾ ਅੰਦਾਜ਼ਾ?
ਏਕੜ 'ਚ 250 ਗੱਟਾ ਹੋ ਜਾਂਦਾ, 50 ਕਿਲੋ ਦਾ ਗੱਟਾ।
250 ਗੱਟਾ ਹੋ ਜਾਂਦਾ। ਠੀਕ, ਠੀਕ ਹੈ। ਤੇ ਉਹਦਾ ਖਰਚਾ ਉੱਪਰ ਸਪਰੇਅ ਵਗੈਰਾ ਕਰਨੀ ਪੈਂਦੀ ਆ, ਖਾਦ ਵਗੈਰਾ?
ਸਪਰੇਹਾਂ ਵੀ ਹੁੰਦੀਆਂ ਨੇ ਉਹਦੇ ਪੈਂਦੀਆਂ।
ਅੱਛਾ ਜੀ।
ਤਿੰਨ ਤਾਂ ਸਪਰੇਹਾਂ ਹੋ ਜਾਂਦੀਆਂ ਨੇ। ਜੀ। ਬਾਕੀ ਕੱਖਾਂ ਵਾਲੀ ਹੋ ਜਾਂਦੀ ਹੈ ਇੱਕ।
ਜੀ।
ਬਾਕੀ DAP ਥੋੜ੍ਹਾ ਵੱਧ ਪੈਂਦਾ ਉਹਦੇ 'ਚ।
ਠੀਕ ਹੈ ਜੀ।
ਏਕੜ 'ਚ ਚਾਰ ਥੈਲੇ ਪੈ ਜਾਂਦੇ ਨੇ, ਪੋਟਾਸ਼ ਦਾ ਪੈ ਜਾਂਦਾ ਇੱਕ ਥੈਲਾ।
ਠੀਕ ਹੈ ਜੀ।
ਆਲੂਆਂ 'ਚ।
ਮੈਂ ਇਹ ਦੇਖਿਆ ਵੀ ਆਮ ਤੌਰ ਤੇ ਆਪਣੇ ਕਿਸਾਨ ਨਾ ਜ਼ਿਆਦਾਤਰ ਵੀ ਸੁਖਾਲੀ ਜਿਹੀ ਗੱਲ ਕਰ ਲੈਂਦੇ, ਜਿਵੇਂ ਸੁਖਾਲੀ ਜੀ ਝੋਨਾ ਲਾਤਾ, ਇਹਨੂੰ ਪਾਣੀ ਲਾ ਜਾਓ, ਇੱਕ ਦੋ ਸਪਰੇਆਂ ਕਰਤੀਆਂ, ਫਿਰ ਕਣਕ ਬੀਜ ਲਈ। ਵੀ ਜੇ ਉਹ ਸਬਜ਼ੀ ਵੱਲ ਕਿਉਂ ਨਹੀਂ ਆ ਰਹੇ ਜੀ ਕਿਸਾਨ ਆਪਣੇ?
ਹਾਂ, ਇਹ ਪਹਿਲਾਂ ਪਹਿਲਾਂ ਤੋਂ ਬੀਜਦੇ ਆਉਂਦੇ ਨੇ, ਥੋੜ੍ਹਾ ਸੌਖਾ ਲੱਗਦਾ ਇਹਨਾਂ ਨੂੰ।
ਸਬਜ਼ੀ ਦਾ ਨਾਲ ਕਿੰਨੀ ਮਹਿੰਗੀ ਹੁੰਦੀਆਂ ਨੇ ਜੀ।
ਜੇ ਜਦੋਂ ਕਰਨਗੇ ਫਿਰ ਸੌਖਾ ਉਹ ਵੀ ਲੱਗੂਗਾ। ਸਬਜ਼ੀ ਵੀ, ਇਹ ਵੀ ਸੌਖਾ ਲੱਗਣਗੀਆਂ ਫਸਲਾਂ ਹੋਰ।
ਸਬਜ਼ੀ ਦਾ ਫਿਰ ਇਹ ਵੀ ਕਾਰਨ ਹੋਊਗਾ ਨਾ, ਨਾ ਬੀਜਣ ਦਾ, ਕਦੇ ਸਬਜ਼ੀ ਮੰਨ ਲਓ ਵੀ 10 ਰੁਪਏ ਕਿਲੋ ਮਿਲਦੀ ਹੈ, ਕਦੇ ਫਿਰ ਉਹੀ 80 ਰੁਪਏ ਕਿਲੋ ਹੋ ਜਾਂਦੀ ਹੈ, ਜਦੋਂ ਘਾਟ ਹੁੰਦੀ ਹੈ।
ਹੁੰਦਾ, ਕਦੇ 2 ਰੁਪਏ ਕਿਲੋ ਵੀ ਚੱਲ ਜਾਂਦੀ ਹੈ, ਇਹਦਾ ਕੋਈ ਪਤਾ ਨਹੀਂ ਸਬਜ਼ੀ ਦਾ।
ਹਾਂ, ਇਹਦੇ ਕਰਕੇ ਕਈ ਵਾਰੀ ਘਾਟਾ ਹੀ ਪੈ ਜਾਂਦਾ ਨਾ।
ਘਾਟਾ ਪਾ ਜਾਂਦੀ ਆ।
ਜਾਂ ਬੇਮੌਸਮ ਮੀਂਹ ਪੈ ਜਾਏ, ਜਿਵੇਂ ਹੁਣ ਅੱਗੇ ਮੀਂਹ ਪਏ ਨੇਗੇ। ਆਪਣੇ ਅੰਮ੍ਰਿਤਸਰ ਵੱਲ ਬਹੁਤ ਮੀਂਹ ਪਏ ਨੇ, ਤੁਹਾਨੂੰ ਪਤਾ ਹੀ ਆ ਵੀ ਉੱਥੇ ਫਸਲਾਂ ਸਬਜ਼ੀਆਂ ਬਿਲਕੁਲ ਖਤਮ ਹੋ ਗਏ, ਹਾਂ, ਫਸਲਾਂ ਜੀ, ਘਰ ਘੁਰ ਢਹਿ ਗਏ ਉਹਨਾਂ ਦੇ ਨਾ।
ਤਾਂ ਬਿਲਕੁਲ ਖਤਮ ਹੋ
ਸੋ ਅਖੀਰ ਵਿੱਚ ਮੇਰਾ ਇਹੀ ਸਵਾਲ ਹੈ ਵੀ ਮੈਂ ਇਹੀ ਕਹਿਣਾ ਚਾਹੂੰਗਾ, ਜਿਸ ਤਰ੍ਹਾਂ ਇਹਨਾਂ ਨੇ ਵੀਰ ਜੀ ਨੇ ਅਜਮਾਈ ਹੈ, ਮੱਕੀ ਬੀਜੀ ਹੈ, ਮਹਿਕਮੇ ਦੇ ਕਹੇ ਤੋਂ, ਮਹਿਕਮੇ ਦੀ ਸਲਾਹ ਅਨੁਸਾਰ, ਤੇ ਹੋਰ ਵੀ ਸਾਰੇ ਕਿਸਾਨ ਇਸ ਤਰ੍ਹਾਂ ਮੱਕੀ ਬੀਜਣਗੇ, ਤੇ ਤੁਸੀਂ ਜਾਂਦੇ ਜਾਂਦੇ ਕਿਸਾਨਾਂ ਨੂੰ ਕੀ ਸੁਨੇਹਾ ਦਿਓਗੇ? ਇਹ ਵਾਧਾ ਕਿਵੇਂ ਹੋ ਸਕਦਾ ਫਿਰ?
ਇਹ ਆਪਾਂ ਹੌਲੀ ਹੌਲੀ ਛੱਡ ਕੇ ਦੂਜੀਆਂ ਫਸਲਾਂ ਵੱਲ ਵਧੋ। ਜੀ। ਫਿਰ ਆਪਾਂ ਨੂੰ ਫਾਇਦਾ ਹੋਊ, ਇੱਕਦਮ ਤਾਂ ਵਧ ਨਹੀਂ ਸਕਦੇ। ਜੀ। ਤੇ ਹੌਲੀ ਹੌਲੀ ਆਪਾਂ ਆਦਤ ਬਣਾਓ।
ਠੀਕ ਹੈ ਜੀ, ਸਮਾਂ ਦੇਣ ਲਈ ਤੁਹਾਡਾ ਬਹੁਤ ਧੰਨਵਾਦ ਜੀ।
ਸਤਿ ਸ੍ਰੀ ਅਕਾਲ ਜੀ।